ਪਿੰਡ ਫਲੌਂਡ ਕਲਾਂ ਬਾਈ, ਲੋਹੜੀ ਤੋਂ ਅਗਲੇ ਦਿਨ ਹੀ ਮੇਲਾ ਚੱਲਦਾ।
ਸਰੌਦ ਤੇ ਫਲੌਂਡ ਖੁਰਦ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਉਹ ਖੇਡਿਆ ਜਾਣਾ।
ਪਹਿਲੀ ਰੇਡ ਪੈ ਗਈ ਬਾਈ ਮੈਚ ਦੀ।
ਸਰੌਦ ਦੀ ਟੀਮ ਆ ਜਿਹੜੀ, ਇਹ ਫੁੱਟਬਾਲ ਦੀ ਗਰਾਊਂਡ ਵਾਲੇ ਪਾਸੇ ਆ, ਦੂਜੇ ਪਾਸੇ ਮੁੰਡੇ ਫਲੌਂਡ ਵਾਲੇ ਆ। ਲਓ, ਪਹਿਲੀ ਕਬੱਡੀ ਪਾ ਕੇ ਕਹਿੰਦੇ ਮੁੰਡਾ ਇਸ ਵੇਲੇ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ।
ਇਹ ਕਿਹੜਾ ਪਿੰਡ ਆ ਬਾਈ ਇਹ?
ਸਰੌਦ ਜੀ।
ਇਹ ਅੱਛਾ, ਸਰੌਦ। ਸਰੌਦ।
ਹੈਲੋ।
ਸਰੌਦ ਵਾਲਾ ਮੁੰਡਾ ਬਾਈ
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਫਿਰ ਪੈ ਗਈ ਇਸ ਨੌਜਵਾਨ ਦੀ।
ਇੱਧਰ ਕਿਹੜਾ ਪਿੰਡ ਆ ਬਾਈ?
ਦੇਖਦੇ ਆ ਮੁੰਡਾ ਕਹਿੰਦੇ ਇਸ ਵੇਲੇ ਗੋਰਾ ਚਿੱਟਾ ਰੰਗ ਆ।
ਫਲੌਂਡ ਕਲਾਂ।
ਆਓ ਵੇਖੋ ਸਾਹਮਣੇ ਮੁੰਡਾ ਕਹਿੰਦੇ ਨੰਬਰ ਦਾ ਵਾਧਾ ਫਿਰ ਆਪਣੀ ਟੀਮ ਦੇ ਲਈ ਕਰਦਾ ਹੋਇਆ। ਚੱਲ ਬਈ ਨੌਜਵਾਨਾ, ਪਾ ਫਿਰ ਕਬੱਡੀ।
ਫਲੌਂਡ ਕਲਾਂ ਦਾ ਚੱਲਿਆ ਬੰਦਾ। ਬਾਈ ਸਪੋਰਟ ਕਰਿਓ, ਫਿਰ ਆਪਾਂ ਮੈਚ ਦਿਖਾਇਆ ਕਰਾਂਗੇ ਤੁਹਾਨੂੰ।
ਲਓ ਸਾਹਮਣੇ ਮੇਰੇ ਵੀਰੋ, ਫਿਰ ਪਈ ਹੋਈ ਕਬੱਡੀ ਦੇ ਉੱਪਰ ਮੁੰਡਾ ਕਹਿੰਦੇ ਇਸ ਵੇਲੇ ਆਓ ਸਰੌਦ ਵਾਲਾ ਕਰਦਾ ਹੋਇਆ ਟਰਾਈ, ਪਰ ਨੰਬਰ ਰੇਡਰ ਦੇ ਖਾਤੇ ਜਾ ਜੁੜਿਆ।
ਬਾਈ ਫਿਰ ਦਿਖਾਇਆ ਕਰਾਂਗੇ ਮੈਚ ਆਪਾਂ ਕਬੱਡੀ ਦੇ, ਤੁਹਾਨੂੰ ਜੇ ਸਪੋਰਟ ਕਰੋਗੇ।
ਲਓ, ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਪੈ ਗਈ ਆ ਮੇਰੇ ਵੀਰੋ। ਹੁਣ ਵੇਖਾਂਗੇ ਜਾਫ ਲਾਈਨ ਦੇ ਵਿੱਚ ਕਹਿੰਦੇ ਜਸਨ ਪੰਡਤ ਵੀ ਲੱਗਿਆ ਹੋਇਆ ਹੈ। ਲੈ ਵੀ ਪੰਡਤਾ, ਉਹ ਜੱਫਾ ਲਾਉਣਾ ਪੈਣਾ ਮੁੰਡਿਆ। ਜਾਫ ਲਾਈਨ ਦੇ ਵਿੱਚ ਵੇਖਦੇ ਆ, ਜਸਨ ਪੰਡਤ ਤਿਆਰ ਆ, ਪਰ ਜਸਨ ਦਾ ਸਾਥੀ ਖਿਡਾਰੀ ਮੇਰੇ ਵੀਰੋ ਇਸ ਵੇਲੇ ਆਓ ਕਰਦਾ ਹੋਇਆ ਟਰਾਈ, ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਗਿਆ। ਆ ਬਈ ਦਿਲਬਰਾ, ਪਾ ਫਿਰ ਕਬੱਡੀ। ਲਓ ਦਿਲਬਰ ਮੇਰੇ ਵੀਰੋ, ਦਿਲਬਰ ਇਸ ਵੇਲੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਮੇਰੇ ਵੀਰੋ। ਆਓ ਨੰਬਰ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦਾ। ਅਗਲੇ ਮੈਚ ਦੀਆਂ ਟੀਮਾਂ ਉਹ ਵੀ ਜਿਹੜੀਆਂ ਤਿਆਰੀ ਖਿੱਚ ਕੇ ਰੱਖਣ ਜੀ, ਅਗਲੇ ਮੈਚ ਦੀਆਂ ਟੀਮਾਂ।
ਦੇਲਾ ਸੀਹਾਂ ਤੇ ਨਾਰੋ ਮਾਜਰਾ, ਇਹ ਟੀਮਾਂ ਗਰਾਊਂਡ ਦੇ। ਨਾਰੋ ਮਾਜਰਾ ਆ ਗਈ, ਦੇਲਾ ਸੀਹਾਂ ਆ ਗਈ ਆ। ਨਾਰੋ ਮਾਜਰੇ ਦੀ ਟੀਮ ਉਹ ਵੀ ਮੈਦਾਨ ਦੇ ਲਾਗੇ ਆ ਜਾਵੇ। ਨਾਰੋ ਮਾਜਰਾ, ਦੇਲਾ ਸੀਹੇ ਦੀ ਟੀਮ ਜਿਹੜੀ ਉਹ ਪੁੱਜ ਚੁੱਕੀ ਆ, ਨਾਰੋ ਮਾਜਰਾ ਆ ਜਾਵੇ। ਆਓ ਸਾਹਮਣੇ ਪਈ ਹੋਈ ਕਬੱਡੀ ਦੇ ਉੱਪਰ, ਆਓ ਮੁੰਡਾ ਕਹਿੰਦੇ ਬੱਜੀ ਟਰਾਈ ਕਰਦਾ ਹੋਇਆ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਚੱਲ ਬਈ ਨੌਜਵਾਨਾਂ, ਫਿਰ ਪਾ ਕਬੱਡੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ, ਆਓ ਵੇਖੋ ਸਾਹਮਣੇ, ਐਨ ਕਹਿੰਦੇ ਮੁੰਡਾ ਟੁੱਟ ਟੁੱਟ ਲੱਗਦਾ, ਟੁੱਟ ਟੁੱਟ ਲੱਗਦਾ। ਨੰਬਰ ਕਹਿੰਦੇ ਰੇਡਰ ਦੇ ਲਈ ਜਾ ਜੁੜਿਆ, ਨੰਬਰ ਰੇਡਰ ਦਾ। ਆ ਬਈ ਮੁੰਡਿਆ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ, ਕਿ ਮਾੜਾ ਖੇਡ ਕੇ ਖਿਡਾਰੀ ਹੋਵੇ ਤਕੜਾ, ਤਕੜਾ ਨਹੀਂ ਲੋਕੋ ਕੋਈ ਸਿੱਧਾ ਜੰਮਦਾ। ਫਿਰਦਾ ਸਟਾਰ ਜਿਹੜਾ ਰਾਤੋਂ ਰਾਤ ਬਣਨੇ ਨੂੰ, ਬੰਦਾ ਉਹ ਰਹਿੰਦਾ ਨਹੀਂ ਕਿਸੇ ਵੀ ਕੰਮ ਦਾ। ਕਿ ਲੀਲਾਂ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ, ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ। ਆਹ ਕਹਿੰਦੇ ਜਸਨ ਆ ਪੰਡਤ ਆ, ਆਹ ਜਸਨ ਆ ਪੰਡਤ ਮੇਰੇ ਵੀਰੋ, ਇਸ ਵੇਲੇ ਐਨ ਕਹਿੰਦੇ ਕਰਦਾ ਹੋਇਆ ਟਰਾਈ ਖੇਡ ਕਬੱਡੀ ਦਾ, ਕਹਿੰਦੇ ਚੀੜਾ ਜਾਫੀ ਆ। ਆਹ ਮੁੰਡਾ ਕਹਿੰਦੇ ਜਸਨ ਪੰਡਤ ਜੱਫਾ ਲਾ ਗਿਆ, ਆਹ ਜਸਨ ਬੱਲੇ ਬੱਲੇ ਕਰਾ ਗਿਆ। ਰੇਡ ਪਾਉਣ ਦੇ ਲਈ ਦਿਲਬਰ ਆ ਗਿਆ ਮੇਰੇ ਵੀਰੋ। ਲਓ ਇਧਰਲੇ ਪਾਸੇ ਵੀ ਕਹਿੰਦੇ ਐਨ ਮੁੰਡਾ ਟਰਾਈ ਕਰਦਾ ਹੋਇਆ ਮੇਰੇ ਵੀਰੋ, ਐਨ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਪੂਰਾ ਜ਼ੋਰ ਦੋਨੋਂ ਟੀਮਾਂ ਦੇ ਦਰਮਿਆਨ। ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ। ਲਓ ਜੱਫਾ ਲੱਗਦਾ ਹੋਇਆ ਇਸ ਵੇਲੇ ਮੈਦਾਨ ਦੇ ਵਿੱਚ, ਐਨ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ ਮੁੰਡਾ। ਚੱਲ ਬਈ ਗੱਭਰੂਆ ਪਾ ਫਿਰ ਕਬੱਡੀ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ।
ਨਹੀਂ ਨਹੀਂ ਬਾਈ, ਸ਼ੌਂਕ ਪੰਜਾਬ ਦੇ ਚੈਨਲ ਆਪਣਾ।
ਮੈਦਾਨ ਦੇ ਵਿੱਚ ਰੇਡਾਂ ਪੈਂਦੀਆਂ ਨੇ ਇੱਥੇ ਲੱਗਦੇ ਨੇ।
ਲਾਈਵ ਨਹੀਂ ਲਵਾਏ, ਕੱਲ ਨੂੰ ਪਾ ਦਾਂਗੇ ਜਾਂ ਸ਼ਾਮ ਨੂੰ ਪਾ ਦਾਂਗੇ।
ਐਨ ਕਹਿੰਦੇ ਚੋਟੀ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਉਹ ਖੇਡਿਆ ਜਾ ਰਿਹਾ ਹੈ। ਆਹ ਬੱਜੀ ਕਹਿੰਦੇ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਨੰਬਰ ਫੇਰ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
<coughs>
ਦੇਲਾ ਸੀਹਾਂ ਤੇ ਨਾਰੋ ਮਾਜਰਾ, ਨਾਰੋ ਮਾਜਰਾ ਆ ਗਈ ਬਈ, ਨਾਰੋ ਮਾਜਰਾ ਆ ਗਈ ਆ, ਦੇਲਾ ਸੀਹਾਂ ਵੀ ਆ ਗਈ ਆ। ਧੰਨਵਾਦ ਆ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਅਗਲਾ ਮੁਕਾਬਲਾ ਉਹ ਖੇਡਿਆ ਜਾਵੇਗਾ। ਲਓ ਖਿਡਾਰੀਆਂ ਹੋਈਆਂ ਬਾਹਾਂ ਹੁਣ ਚਾਰ ਜਾਫੀਆਂ ਦੇ ਵਿੱਚੋਂ। ਆਓ ਵੇਖਦੇ ਆ ਸਾਹਮਣੇ, ਐਨ ਕਹਿੰਦੇ ਮੁੰਡਾ ਟਰਾਈ ਕਰਦਾ ਹੋਇਆ ਡੱਕ ਲੈਣ ਦੀ, ਰੱਖ ਲੈਣ ਦੀ, ਹਰ ਨੰਬਰ ਰੇਡਰ ਦੇ ਖਾਤੇ ਜੁੜਦਾ ਹੋਇਆ।
ਸੋਹਣਾ ਮੈਚ ਕਰਾਉਂਦੇ ਨੇ ਬਾਈ, ਵਧੀਆ। 62 ਕਿਲੋ ਦੀ ਟੀਮ ਆ ਬਾਈ, ਡਬਲ ਟੱਚ।
ਹੈਲੋ, ਆਪਦੇ ਰੇਡਰ ਰੂਡਰ ਬਾਹਰ ਹੀ ਚੈੱਕ ਕਰ ਲਓ ਵੀਰੇ। ਦੋਨੋਂ ਟੀਮਾਂ ਜਿਹੜੀਆਂ ਵਿੱਚ ਜਾ ਕੇ ਨਾ ਉਹ ਕਰਿਓ, ਰੇਡਰ ਚੈੱਕ ਆਪਦੇ ਬਾਹਰਲੇ ਪਾਸੇ ਕਰ ਲਓ, ਜਿਨ੍ਹਾਂ ਨੇ ਰੇਡਰ ਚੈੱਕ ਕਰਨੇ ਆ।
ਕੋਈ ਨਾ, ਕੋਈ ਨਹੀਂ, ਆਪਾਂ ਟਾਈਮ ਤੇ ਓਨੇ ਤੇ ਹੀ ਆਵਾਂਗੇ।
ਲਓ ਸਾਹਮਣੇ ਮੇਰੇ ਵੀਰੋ, ਹੁਣ ਪਈ ਹੋਈ ਕਬੱਡੀ। ਪੰਡਤਾ, ਆਓ ਜਸਨਿਆ ਪੰਡਤਾ, ਜੱਫਾ ਲਾਉਣਾ ਪੈਣਾ, ਗੱਲ ਤਾਂ ਬਣਨੀ ਆ। ਆਓ ਖੇਡ ਦੇ ਮੈਦਾਨ ਵਿੱਚ ਸੋ ਸਾਹਮਣੇ ਫੇਰ ਕਹਿੰਦੇ ਮੁੰਡਾ ਕਰਦਾ ਹੋਇਆ ਟਰਾਈ, ਲੱਗਦਾ ਜ਼ੋਰ। ਆਓ ਵੇਖਦੇ ਆ ਸਾਹਮਣੇ ਨੰਬਰ ਜਾਫੀ ਦੇ ਲਈ ਜੋ ਜਾ ਜੁੜਿਆ, ਨੰਬਰ ਜਾਫੀ ਦਾ। ਚੱਲ ਬਈ ਨੌਜਵਾਨਾਂ, ਫੇਰ ਪਾ ਕਬੱਡੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਫਿਰ ਇਸ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਕਿ ਧਾਵੀਆਂ ਦੇ ਧਾਵੇ ਕਰੀ ਜਾਂਦੇ ਨੇ ਕਮਾਲ, ਖੁਸ਼ੀ ਲੋਕ ਨੇ ਮਨਾਉਂਦੇ ਜਿਵੇਂ ਗਿੱਧੇ 'ਚ ਧਮਾਲ। ਜਿਹੜਾ ਇੱਕ ਵਾਰੀ ਫੜੇ ਮੁੜ ਗੁੱਟ ਨਹੀਂ ਉਹ ਛੱਡਦਾ। ਕੌਡੀ ਖੇਡ ਹੈ ਪੰਜਾਬੀਆਂ ਦੀ ਮਾਂ, ਤਾਂ ਹੀ ਤੇ ਲੋਕੋ ਜ਼ੋਰ ਲੱਗਦਾ, ਤਾਂ ਹੀ ਤੇ ਲੋਕੋ ਜ਼ੋਰ ਲੱਗਦਾ। ਲਓ ਫੇਰ ਕਬੱਡੀ ਨੌਜਵਾਨ ਨੇ ਪਾ ਦਿੱਤੀ। ਆ ਇਹ ਕਹਿੰਦੇ ਪੰਡਤ, ਆਓ ਜਸਨਾ ਪੰਡਤ ਮੇਰੇ ਵੀਰੋ, ਖੇਡ ਕਬੱਡੀ ਦਾ ਚੀੜਾ ਜਾਫੀ ਬੱਲੇ ਬੱਲੇ ਕਰਵਾਉਣ ਵਾਲਾ। ਆਓ ਵੇਖੋ ਸਾਹਮਣੇ, ਆਓ ਜਸਨਾ ਪੰਡਤ ਆਇਆ ਹੋਇਆ ਹੈ। ਅੱਜ ਕਹਿੰਦੇ ਜਸਨਾ ਪੰਡਤ ਆਇਆ ਹੋਇਆ ਮੇਰੇ ਵੀਰੋ। ਆਓ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਚੱਲ ਵੀ ਦਿਲਬਰਾ, ਪਾ ਕਬੱਡੀ। ਕਦੇ ਝਰੇਰ ਵਾਲੇ ਦਿਲਬਰ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ। ਆਓ ਦੇਖੋ ਸਾਹਮਣੇ ਇਸ ਵੇਲੇ ਕਹਿੰਦੇ ਦਿਲਬਰ ਕਬੱਡੀ ਪਾਉਂਦਾ ਹੋਇਆ ਮੈਦਾਨ ਦੇ ਵਿੱਚ। ਲਓ ਨੰਬਰ ਫੇਰ ਕਹਿੰਦੇ ਦਿਲਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਰੇਡਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕੇਲੋਂ ਵਾਲਾ ਗੋਪੀ ਵੀ ਪੁੱਜਿਆ ਹੋਇਆ, ਗੋਰਾ ਰੱਬੋ ਵਾਲਾ ਕਹਿੰਦੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ, ਕਿਉਂਕਿ ਵੱਡੀ ਕਿਰਪਾ ਸਰਬ ਸ਼ਕਤੀਮਾਨ ਬਾਬਾ ਗੱਜਣ ਸ਼ਾਹ ਜੀ ਦੀ ਗੋਰੇ ਰੱਬੋ ਦੇ ਉੱਪਰ ਵੱਡੀ ਕਿਰਪਾ ਹੈ। ਉਹ ਲੰਮੇ ਸਮੇਂ ਤੋਂ ਜੁੜਿਆ ਹੋਇਆ ਸਾਡਾ ਵੀਰ। ਆਹ ਜਸਨਾ ਕਹਿੰਦੇ ਫੇਰ ਜੱਫਾ ਲਾ ਗਿਆ ਮੇਰੇ ਵੀਰੋ ਜਸਨਾ।
ਓ ਸਰਾਦ।
ਕਿਹੜੀ ਜੇਤੂ ਰਹੀ ਹੈ ਟੀਮ ਬਾਈ? ਸਰੌਦ। ਸਰੌਦ ਜੇਤੂ ਰਹੀ ਹੈ ਬਾਈ ਟੀਮ ਇਹ ਚ। ਬਹੁਤ ਸੋਹਣਾ।